ਆਪਣੇ ਹਾਸਿਆਂ ਨਾਲ ਲੋਕਾਂ ਨੂੰ ਹਸਾਉਣ ਵਾਲੇ ਮਸ਼ਹੂਰ ਵਲੌਗਰ Daaku 307 ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਲਗਾਤਾਰ ਆਪਣੇ ਵਲੌਗਸ ਤੇ ਹਾਸਿਆਂ ਵਾਲੀਆਂ ਵੀਡੀਓਜ਼ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਰੱਜਵਾਂ ਪਿਆਰ ਦਿੱਤਾ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਪਰਿਵਾਰ ਵਿੱਚੋਂ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਖੁਦ ਵੀ ਵਲੌਗ ਸ਼ੇਅਰ ਕੀਤਾ ਗਿਆ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਡਾਕੂ ਜਦ ਘਰ ਨਹੀਂ ਸੀ ਤਾਂ ਘਰ ਦੇ ਕਮਰੇ ਵਿੱਚੋਂ ਅਚਾਨਕ 3-4 ਫੁੱਟ ਲੰਬਾ ਸੱਪ ਨਿਕਲਿਆ ਤੇ ਜਿਵੇਂ ਹੀ ਪਤਾ ਲੱਗਾ ਤਾਂ ਪੂਰੇ ਘਰ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਤੁਰੰਤ ਡਾਕੂ ਭੱਜ ਕੇ ਆਇਆ ਤੇ ਆਂਢੀ ਗੁਆਂਢੀ ਸੱਦ ਕੇ ਜਦੋਂ ਡਾਕੂ ਨੇ ਆਪਣੇ ਕਮਰੇ ਦੀ ਛਾਣਬੀਣ ਕੀਤੀ ਤਾਂ ਸੱਪ ਫਿਰ ਵੀ ਨਹੀਂ ਨਿਕਲਿਆ ਤੇ ਡਾਕੂ ਫਿਰ ਕੰਮ ਧੰਦੇ ਲਈ ਘਰੋਂ ਚਲਾ ਗਿਆ ਤੇ ਉਸ ਦੀ ਮਾਂ ਅਤੇ ਪਤਨੀ ਜਿੱਥੇ ਸੱਪ ਬੈੱਡ ਦੀ ਢੋਅ ਵਿੱਚ ਲੁਕਿਆ ਸੀ ਉੱਥੇ ਬੈਠ ਗਈਆਂ ਤੇ ਅਚਾਨਕ ਉਹਨਾਂ ਦੇ ਅੱਖੀਂ ਪਿਆ ਤੇ ਉਹਨਾਂ ਦੋਨਾਂ ਨੇ ਭਾਰੀ ਮੁਸ਼ੱਕਤ ਦੇ ਨਾਲ ਸੱਪ ਨੂੰ ਮਾਰ ਦਿੱਤਾ। ਪਰ ਚੰਗੀ ਕਿਸਮਤ ਸੱਪ ਨੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਕੀਤਾ, ਕਿਉਂਕਿ ਸੱਪ ਕਮਰੇ ਦੇ ਵਿੱਚ ਕਿਸੇ ਨੂੰ ਲੜ ਵੀ ਸਕਦਾ ਸੀ। ਤੇ ਡਾਕੂ ਤੇ ਪਰਿਵਾਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਘਰਾਂ ਦਾ ਇਹਨਾਂ ਦਿਨਾਂ ਦੇ ਵਿੱਚ ਖਾਸ ਧਿਆਨ ਰੱਖੋ, ਕਿਉਂਕਿ ਧਰਤੀ ਗਰਮ ਹੋਣ ਦੇ ਕਾਰਨ ਇਹ ਜੀਵ ਜੰਤੂ ਆਪਣੀਆਂ ਖੁੱਡਾਂ ਵਿੱਚੋਂ ਬਾਹਰ ਨਿਕਲ ਕੇ ਠੰਡਾ ਥਾਂ, ਠੰਡੀ ਜਗ੍ਹਾ ਲੱਭ ਰਹੇ ਹਨ ਅਤੇ ਆਪਣੇ ਕੱਪੜਿਆਂ ਅਤੇ ਕਮਰਿਆਂ ਦਾ ਖਾਸ ਧਿਆਨ ਰੱਖੋ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।